ਧੰਨ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਧੰਨ ਵਾਹਿਗੁਰੂ ਸਾਹਿਬ ਜੀ। ਸ਼੍ਰੀ ਰਾਗ ਮਹੱਲਾ ਪਹਿਲਾ। ਭਲੀ ਸਰੀ ਜਿ ਉਬਰੀ ਹਉਮੈ ਮੁਈ ਕਰਾ, ਦੂਤ ਲੱਗੇ ਫਿਰ ਚਾਕਰੀ ਸਤਿਗੁਰ ਕਾ ਵਿਸਾਹ। ਭਲੀ ਸਰੀ ਜਿ ਉਬਰੀ ਹਉਮੈ ਮੁਈ ਕਰਾ, ਦੂਤ ਲਗੇ ਫਿਰ ਚਾਕਰੀ ਸਤਿਗੁਰ ਕਾ ਵਿਸਾਹ। ਕਲਪ ਤਿਆਗੀ ਬਾਦ ਹੈ ਸੱਚਾ ਬੇਪਰਵਾਹ। ਮਨ ਰੇ ਸੱਚ ਮਿਲੈ ਭਉ ਜਾਏ, ਭੈ ਬਿਨ ਨਿਰਭਉ ਕਿਆ ਥੀਐ, ਗੁਰਮੁਖ ਸ਼ਬਦ ਸਮਾਇ। ਰਹਾਉ। ਕੇਤਾ ਆਖਣ ਆਖੀਐ ਆਖਣ ਤੋਟ ਨ ਹੋਏ, ਮੰਗਣ ਵਾਲੇ ਕੇਤੜੇ ਦਾਤਾ ਏਕੋ ਸੋਏ। ਜਿਸ ਕੇ ਜੀ ਪ੍ਰਾਣ ਹੈ ਮਨ ਵਸਿਐ ਸੁਖ ਹੋਏ, ਜਗ ਸੁਪਨਾ ਬਾਜੀ ਬਣੀ ਖਿਨ ਮੈਂ ਖੇਲ ਖਿਲਾਏ। ਸੰਜੋਗੀ ਮਿਲ ਏਕ ਸੇ ਵਿਜੋਗੀ ਉਠ ਜਾਏ, ਜੋ ਤਿਸ ਭਾਣਾ ਸੋ ਥੀਐ ਅਵਰ ਨ ਕਰਨਾ ਜਾਏ। ਗੁਰਮੁਖ ਵਸਤ ਵਿਸਾਹੀਐ ਸੱਚ ਵਖਰ ਸੱਚ ਰਾਸ, ਜਿਨੀ ਸੱਚ ਵਣਜਿਆ ਗੁਰ ਪੂਰੇ ਸ਼ਾਬਾਸ। ਨਾਨਕ ਸੱਚ ਵਸਤ ਪਛਾਣਸੀ ਸੱਚ ਸੌਦਾ ਜਿਸ ਪਾਸ। ਨਾਨਕ ਵਸਤ ਪਛਾਣਸੀ ਸੱਚ ਸੌਦਾ ਜਿਸ ਪਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਣੀ ਚੈਨਲ ਦੇ ਮਾਧਿਅਮ ਰਾਹੀਂ ਧੰਨ ਧੰਨ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਪ੍ਰੋਗਰਾਮ ਗੁਰੂ ਨਾਨਕ ਬਾਣੀ ਵਿਚਾਰ ਤਹਿਤ ਗੁਰੂ ਨਾਨਕ ਸਾਹਿਬ ਜੀ ਦੀ ਸ਼੍ਰੀ ਰਾਗ ਦੇ ਤੇਤੀ ਸ਼ਬਦਾਂ ਦੀ ਵਿਆਖਿਆ ਜਿਹੜੀ ਹੈ ਪਿਛਲੇ ਦਿਨੀ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਅਤੇ ਕਿਰਪਾ ਸਦਕਾ ਆਰੰਭ ਹੋਈ। ਆਪ ਸਰਬੱਤ ਸੰਗਤਾਂ ਨੇ ਨੌ ਦਸ ਸ਼ਬਦਾਂ ਦੀ ਵਿਚਾਰ ਜਿਹੜੀ ਹੈ ਸਰਵਣ ਕਰ ਲਈ।
ਦਸਵੇਂ ਸ਼ਬਦ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ। ਇਹ ਗੁਰੂ ਨਾਨਕ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ ਕਿ ਇਸ ਮਾਧਿਅਮ ਰਾਹੀਂ ਅਸੀਂ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ, ਗੁਰੂ ਨਾਨਕ ਸਾਹਿਬ ਦੇ ਸ਼ਬਦਾਂ ਦੇ ਦੀਦਾਰ ਕਰਨ ਦਾ ਯਤਨ ਕਰ ਰਹੇ ਹਾਂ ਕਿ ਬਾਬਾ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਬਾਣੀ ਦੇ ਵਿੱਚ ਸਾਨੂੰ ਕੀ ਕਿਹਾ ਹੈ, ਕੀ ਸੁਨੇਹਾ ਦਿੱਤਾ ਹੈ, ਉਹ ਅਸੀਂ ਸਮਝਣ ਦਾ ਯਤਨ ਕਰ ਰਹੇ ਹਾਂ। ਅੱਜ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਹੈ ਕਿ ਗਿਆਰ੍ਹਵੇਂ ਸ਼ਬਦ ਦੀ ਅਸੀਂ ਜਿਹੜੀ ਵਿਚਾਰ ਹੈ ਉਹ ਸੰਗਤ ਜੀ ਕਰਨ ਦਾ ਯਤਨ ਕਰਨਾ ਹੈ। ਆਪ ਸਰਬੱਤ ਸੰਗਤਾਂ ਬੇਅੰਤ ਵੱਡਿਆਂ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਗੁਰੂ ਦੀ ਸੰਗਤ ਵਿੱਚ ਬੈਠਣ ਦਾ ਇਹ ਸੁਭਾਗ ਵਕਤ ਸਮਾਂ ਜਿਹੜਾ ਹੈ ਉਹ ਪ੍ਰਾਪਤ ਹੋਇਆ ਹੈ। ਆਓ ਸਰਬੱਤ ਸੰਗਤਾਂ ਮਿਲ ਕਰਕੇ ਗੁਰੂ ਕੇ ਸ਼ਬਦ ਵਿੱਚ ਆਪਣੀ ਸੁਰਤ ਨੂੰ ਟਿਕਾਵਣ ਦਾ, ਜੋੜਨ ਦਾ ਯਤਨ ਕਰੀਏ ਜੀ। ਸਰਬੱਤ ਸੰਗਤਾਂ ਸ਼ਬਦ ਵਿਚਾਰ ਤੋਂ ਪਹਿਲਾਂ ਉਚਾਰਨ ਕਰੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮਨ ਰੇ ਸੱਚ ਮਿਲੈ ਭਉ ਜਾਏ। ਗੁਰੂ ਨਾਨਕ ਪਾਤਸ਼ਾਹ ਜੀ ਮਨ ਨੂੰ ਸੰਬੋਧਿਤ ਹੋ ਕੇ ਇੱਕ ਬਹੁ ਕੀਮਤੀ ਗੱਲ ਕਹਿ ਰਹੇ। ਸਾਹਿਬ ਕਹਿੰਦੇ ਕਿ ਜਿਸ ਰੱਬ ਦੀਆਂ ਸਿਫਤਾਂ ਦੇ ਵਿੱਚ ਇੰਨਾ ਕੁਝ ਸੁਣਿਆ ਕਿ ਉਹ ਵਿਸਰੇ ਤਾਂ ਦੁੱਖ ਲੱਗਦਾ ਹੈ, ਉਹਨੂੰ ਨਹੀਂ ਕਦੀ ਭੁੱਲਣਾ ਚਾਹੀਦਾ। ਜਿਹਦੇ ਬਾਰੇ ਪਿਛਲੇ ਸ਼ਬਦਾਂ ਦੇ ਵਿੱਚ ਇੰਨਾ ਕੁਝ ਸੁਣਿਆ ਵੀ ਉਹਦੀ ਸਿਫਤ ਵਿੱਚ ਜੁੜਨਾ ਚਾਹੀਦਾ ਹੈ, ਸਿਫਤ ਵਿੱਚ ਜੁੜਨ ਲਈ ਸਤ ਸੰਗਤ ਹੈ, ਸਤ ਸੰਗਤ ਦੇ ਰਾਹੀਂ ਉਹਦੀ ਪ੍ਰਾਪਤੀ ਹੁੰਦੀ ਹੈ। ਅੱਜ ਗੁਰਦੇਵ ਜੀ ਕਹਿ ਰਹੇ ਆ ਵੀ ਜਦੋਂ ਉਹ ਪਰਮੇਸ਼ਰ ਜਿਹਦੇ ਤੂੰ ਦਰਸ਼ਨ ਕਰ ਲਵੇਂ, ਜਿਹਦਾ ਸਰੂਪ ਹੈ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਜਿਹਦਾ ਇਹ ਸਰੂਪ ਹੈ, ਉਸ ਰੱਬ ਪਰਮੇਸ਼ਰ ਦੇ ਨਾਲ ਜਦੋਂ ਤੂੰ ਜੁੜਦਾ ਹੈ ਤਾਂ ਫਿਰ ਤੂੰ ਵੀ ਉਹਦੇ ਰੂਪ ਵਰਗਾ ਹੋ ਜਾਂਦਾ ਹੈ, ਸਚਿਆਰ ਬਣ ਜਾਣਾ ਹੈ। ਜਦੋਂ ਮੈਂ ਉਹਦੇ ਉਹਦੇ ਵਰਗਾ ਬਣੇਗਾ, ਸਚਿਆਰ ਬਣੇਗਾ, ਉਹਦੀ ਪ੍ਰਾਪਤੀ ਕਰਨ ਤੋਂ ਬਾਅਦ ਫਿਰ ਉਹਦੇ ਮਿਲਾਪ ਤੋਂ ਬਾਅਦ ਜਿੰਨੇ ਵੀ ਡਰ ਆ, ਸੰਸਾਰਕ ਡਰ ਆ ਜਿਹੜੇ, ਉਹ ਸਾਰੇ ਮੁੱਕ ਜਾਣਗੇ। ਇਸ ਕਰਕੇ ਗੁਰਦੇਵ ਜੀ ਕਹਿੰਦੇ, ਮਨ ਰੇ ਸੱਚ ਮਿਲੈ ਭਉ ਜਾਏ। ਹੇ ਮਨ, ਸੱਚ ਦੀ ਪ੍ਰਾਪਤੀ ਕਰਨ ਦੇ ਨਾਲ ਸਾਰੇ ਦੁਨੀਆ ਦੇ ਸਹਿਮ ਡਰ ਜਿਹੜੇ ਆ ਉਹ ਮੁੱਕ ਜਾਂਦੇ ਆ। ਦੁਨੀਆ ਦੇ ਡਰ, ਦੁਨਿਆਵੀ ਡਰ, ਸਹਿਮ ਉਹ ਖਤਮ ਹੋ ਜਾਂਦੇ, ਮੁੱਕ ਜਾਂਦੇ ਆ। ਦੁਨਿਆਵੀ ਡਰ ਤੇ ਸਹਿਮ ਦੇ ਵਿੱਚ ਅੱਜ ਅਸੀਂ ਜੀਵਨ ਬਤੀਤ ਕਰ ਰਹੇ ਹਾਂ। ਜਦੋਂ ਤੁਸੀਂ ਆਮ ਸੱਜਣਾ ਦੇ ਵਿੱਚ ਵਿਚਰੋਗੇ ਤੇ ਤੁਹਾਨੂੰ ਹਰ ਕੋਈ ਡਰਿਆ ਹੋਇਆ ਦਿਸੇਗਾ, ਸਹਿਮਿਆ ਹੋਇਆ ਦਿਸੇਗਾ। ਸਹਿਮੇ ਹੋਏ ਆ, ਡਰੇ ਹੋਏ ਆ, ਇੱਕ ਦੂਜੇ ਤੇ ਸ਼ੱਕ ਕਰਦੇ ਆ।
ਤੇ ਹਰ ਕੋਈ ਇਸੇ ਸੋਚ ਵਿੱਚ ਹੈ ਕਿਤੇ ਮੇਰਾ ਕੋਈ ਨੁਕਸਾਨ ਨਾ ਕਰ ਦੇਵੇ। ਸਹਿਮ, ਡਰ ਬੰਦੇ ਨੂੰ ਖਾ ਰਿਹਾ ਹੈ ਅੰਦਰੋਂ ਅੰਦਰੀ ਘੁਣ ਵਾਂਗ, ਬੰਦੇ ਨੂੰ ਘੁਣ ਵਾਂਗ ਇਹ ਡਰ ਜਿਹੜਾ ਸਹਿਮ ਚੰਬੜਿਆ ਹੋਇਆ ਹੈ। ਸਾਹਿਬ ਕਹਿੰਦੇ ਮਨ ਰੇ ਸੱਚ ਮਿਲੈ ਭਉ ਜਾਏ, ਸੱਚ ਮਿਲ ਪਵੇ ਤੇ ਇਹੋ ਜਿਹੇ ਸਹਿਮ ਡਰ ਮੁੱਕ ਜਾਂਦੇ, ਬੰਦਾ ਨਿਰਭਉ ਹੋ ਜਾਂਦਾ ਹੈ। ਨਿਰਭਉ ਹੋਣਾ ਬੜਾ ਜ਼ਰੂਰੀ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ ਤੁਸੀਂ ਬਚਨ ਪੜ੍ਹਦੇ ਜੇ, ਔਰ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖਾਂ ਦੇ ਵਿੱਚ ਵੀ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਵਿੱਚ ਵੀ ਇਹਨਾਂ ਬਚਨਾਂ ਦੇ ਉੱਤੇ ਉਹਨਾਂ ਨੇ ਪਹਿਰਾ ਵੀ ਦਿੱਤਾ ਔਰ ਇਹਨਾਂ ਬਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਵਸਾ ਕੇ ਦੱਸਿਆ ਵੀ। ਉਹ ਬਚਨ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਣ। ਨਾ ਕਿਸੇ ਨੂੰ ਡਰਾਉਂਦੇ ਆ, ਨਾ ਕਿਸੇ ਤੋਂ ਡਰਦੇ ਆ। ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਿਰਭਉ ਸਿੱਖਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਗੁਰੂ ਦੀ ਖਾਤਰ ਆਪਣੇ ਤਨ ਨਿਛਾਵਰ ਕਰ ਦਿੱਤੇ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਇਹ ਨਿਰਭਉ ਹੋਣ ਵਾਲਿਆਂ ਦੀ ਨਿਸ਼ਾਨੀ ਹੈ। ਨਿਰਭਉ ਜਪੈ ਸਗਲ ਭਉ ਮਿਟੈ। ਇਹ ਸੱਚ ਹੈ। ਤੁਸੀਂ ਅੱਜ ਨਿਰਭਉ ਹੁੰਦੇ ਜੇ, ਤੁਹਾਡੇ ਸਾਰੇ ਡਰ ਸਹਿਮ ਤੌਖਲੇ ਮੁੱਕ ਜਾਣਗੇ, ਚਿੰਤਾਵਾਂ ਮੁੱਕ ਜਾਣਗੀਆਂ। ਅੱਜ ਸਹਿਮ ਦੇ ਵਿੱਚ, ਡਰ ਦੇ ਵਿੱਚ ਤੁਸੀਂ ਜੀਵਨ ਬਤੀਤ ਕਰ ਰਹੇ ਜੇ। ਸੱਚ ਮਿਲੈ ਭਉ ਜਾਏ, ਸੱਚ ਮਿਲੇਗਾ, ਸਚਿਆਰ ਰੱਬ ਸਦਾ ਥਿਰ ਰਹਿਣ ਵਾਲਾ ਪ੍ਰਮਾਤਮਾ ਪ੍ਰਾਪਤ ਹੋਵੇਗਾ, ਸਚਿਆਰ ਬਣ ਜਾਓਗੇ। ਸਚਿਆਰ ਬਣਨ ਦੇ ਨਾਲ ਨਿਰਭਉ ਜੀਵਨ ਬਣ ਜਾਏਗਾ। ਔਰ ਨਿਰਭਉ ਜੀਵਨ ਇਹੋ ਜਿਹਾ ਜੀਵਨ ਹੈ ਕਿ ਜਿਹੜਾ ਅਸਲ ਸਿਖਰ ਵਾਲਾ ਜੀਵਨ ਹੈ, ਉੱਤਮ ਜੀਵਨ ਹੈ, ਉਹਦੀ ਪ੍ਰਾਪਤੀ ਹੋ ਜਾਏਗੀ। ਅੱਜ ਸਹਿਮ, ਡਰ ਅੰਦਰੂਨੀ ਤੌਰ ਤੇ ਬੰਦੇ ਨੂੰ ਜਕੜ ਰਿਹਾ ਹੈ, ਖਾ ਰਿਹਾ ਹੈ। ਗੁਰਦੇਵ ਜੀ ਕਹਿੰਦੇ ਆ ਕਿ ਅੰਦਰੂਨੀ ਤੌਰ ਤੇ ਇਹ ਜਿਹੜਾ ਸਹਿਮ ਹੈ, ਡਰ ਹੈ, ਇਹ ਬੰਦੇ ਨੂੰ ਅੱਜ ਘੁਣ ਵਾਂਗ ਚੰਬੜਿਆ ਹੈ ਤੇ ਅੰਦਰੋਂ ਖੋਖਲਾ ਕਰੀ ਜਾ ਰਿਹਾ। ਹਰ ਕੋਈ ਡਰਿਆ ਹੋਇਆ, ਸਹਿਮਿਆ ਹੋਇਆ ਹੈ। ਇਹ ਸਹਿਮ ਤੋਂ, ਡਰ ਤੋਂ ਗੁਰਬਾਣੀ ਨੇ ਅੰਦਰ ਵਿਸ਼ਵਾਸ ਭਰਨਾ ਤੇ ਸਚਿਆਰ ਬਣਾ ਦੇਣਾ ਹੈ। ਜਿਹੜਾ ਬਾਬੇ ਨਾਨਕ ਦਾ ਹੋ ਗਿਆ ਨਾ, ਉਹ ਨਿਰਭਉ ਹੋ ਗਿਆ। ਜਿਹਨੇ ਬਾਬੇ ਨਾਨਕ ਦੀ ਸਿੱਖੀ ਧਾਰਨ ਕਰ ਲਈ, ਉਹ ਨਿਰਭਉ ਹੋ ਗਿਆ, ਇਹ 'ਚ ਕੋਈ ਸ਼ੱਕ ਨਹੀਂ ਜੇ। ਗਰੀਬੀ ਦੇ ਵਿੱਚ ਜੀਵਨ ਬਤੀਤ ਕਰ ਰਹੇ ਭਾਈ ਲਾਲੋ ਜੀ, ਧੰਨ ਗੁਰੂ ਨਾਨਕ ਸਾਹਿਬ ਉੱਥੇ ਗਏ। ਮਲਕ ਭਾਗੋ ਬੇਸ਼ੱਕ ਦੁਨਿਆਵੀ ਪੱਧਰ ਤੇ ਬੜਾ ਅਮੀਰ ਸੀ, ਉਹਦੀਆਂ ਮੰਜ਼ਲਾਂ ਪਈਆਂ ਹੋਈਆਂ ਸਨ। ਮਲਕ ਭਾਗੋ ਦੇ ਘਰ ਛੱਤੀ ਪ੍ਰਕਾਰ ਦੇ ਭੋਜਨ ਪੱਕ ਰਹੇ ਨੇ। ਮਲਕ ਭਾਗੋ ਸਰਕਾਰ ਦਾ ਵਫਾਦਾਰ ਹੈ, ਸਰਕਾਰੀ ਅਹੁਦਿਆਂ ਤੇ ਹੈ ਮਲਕ ਭਾਗੋ। ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਬਾਬੇ ਨਾਨਕ ਨੇ ਕੋਧਰੇ ਦੀ ਰੋਟੀ ਖਾਣੀ ਤੇ ਪਸੰਦ ਕੀਤੀ ਹੈ ਭਾਈ ਲਾਲੋ ਦੇ ਘਰੋਂ, ਪਰ ਛੱਤੀ ਪ੍ਰਕਾਰ ਦੇ ਭੋਜਨ ਠੁਕਰਾ ਦਿੱਤੇ। ਕਿਉਂ? ਕਿਉਂਕਿ ਗੁਰੂ ਸਾਹਿਬ ਜੀ ਨੇ ਜਦੋਂ ਮਲਕ ਭਾਗੋ ਦਾ ਅਸਲੀ ਚਿਹਰਾ ਵੇਖਿਆ ਵੀ ਇਹ ਤੇ ਗਰੀਬਾਂ ਦੇ ਖੂਨ ਨਿਚੋੜ ਨਿਚੋੜ ਕੇ ਇਹਨੇ ਆਪਣਾ ਸਾਰਾ ਕੁਝ ਕਾਇਮ ਕੀਤਾ ਹੈ, ਤੇ ਬਾਬੇ ਨੇ ਠੁਕਰਾ ਦਿੱਤੇ ਉਹਦੇ ਛੱਤੀ ਪ੍ਰਕਾਰ ਦੇ ਭੋਜਨ। ਇਹ ਬਾਬੇ ਨਾਨਕ ਦੀ ਨਿਰਭਉ ਵਾਲੀ ਅਵਸਥਾ ਹੈ ਕਿ ਬਾਬਾ ਜੀ ਐਡੇ ਵੱਡੇ ਕਹਿੰਦੇ ਕਹਾਉਂਦੇ ਦੁਨਿਆਵੀ ਬੰਦੇ ਤੋਂ ਘਬਰਾਏ ਡਰੇ ਨਹੀਂ, ਕਿਉਂਕਿ ਨਿਰਭਉ ਸਨ। ਔਰ ਭਾਈ ਲਾਲੋ ਵੀ ਗੁਰੂ ਨਾਨਕ ਸਾਹਿਬ ਦੇ ਨਾਲ ਰਹਿ ਕੇ ਨਿਰਭਉ ਹੋ ਗਿਆ। ਔਰ ਮਲਕ ਭਾਗੋ ਨੂੰ ਚਿੰਤਾ ਹੈ, ਡਰਿਆ ਹੋਇਆ ਹੈ ਕਿ ਇਹ ਕਿਹੜਾ ਫਕੀਰ ਹੈ ਕਿ ਜਿਹੜਾ ਮੇਰੇ ਕੋਲ ਆ ਕੇ ਮੇਰਾ ਨਹੀਂ ਹੋ ਰਿਹਾ, ਮੇਰੇ ਅਧੀਨ ਨਹੀਂ ਆ ਰਿਹਾ। ਇਸ ਕਰਕੇ ਬੜੇ ਤਰੀਕੇ ਅਜਮਾਏ। ਬੇਸ਼ੱਕ ਡਰਾਉਣ ਦੀ ਉਹਨੇ ਕੋਸ਼ਿਸ਼ ਕੀਤੀ, ਪਰ ਅੰਦਰੋਂ ਉਹ ਸਹਿਮਿਆ ਹੋਇਆ ਡਰਿਆ ਸੀ। ਬਾਬੇ ਨਾਨਕ ਨੇ ਜਦੋਂ ਉਹਦੀ ਅਸਲੀ ਤਸਵੀਰ ਉਹਦੇ ਸਾਹਮਣੇ ਰੱਖੀ ਨਾ ਵੀ ਤੇਰੀ ਅਸਲੀ ਤਸਵੀਰ ਇਹ ਆ, ਤੂੰ ਇਹ ਕੁਝ ਕਰਕੇ ਇਹ ਕੁਝ ਖੜਾ ਕੀਤਾ ਹੈ, ਉਹ ਘਬਰਾਇਆ, ਡਰਿਆ ਔਰ ਹੱਥ ਜੋੜੇ ਉਹਨੇ। ਸੱਚ ਹੈ, ਜਦੋਂ ਸੱਚ ਸਾਹਮਣੇ ਆਉਂਦਾ ਹੈ ਬੰਦਾ, ਯਾਦ ਰੱਖੋ ਉਹਦੀ ਜ਼ਿੰਦਗੀ ਜਿਹੜੀ ਬਦਲ ਜਾਂਦੀ ਹੈ। ਇਸ ਕਰਕੇ ਸੱਚ ਮਿਲੇ ਭਉ ਜਾਏ, ਸੱਚ ਪ੍ਰਾਪਤ ਹੋ ਜਾਵੇ ਤੇ ਸਾਰੇ ਡਰ ਮੁੱਕ ਜਾਂਦੇ ਆ, ਸਹਿਮ ਘਬਰਾਹਟ ਖਤਮ ਹੋ ਜਾਂਦੀ ਹੈ। ਬਾਬਰ ਨੇ ਏਮਨਾਬਾਦ ਦੀ ਧਰਤੀ ਤੇ ਹਮਲਾ ਕੀਤਾ, ਗੁਰੂ ਨਾਨਕ ਸਾਹਿਬ ਜੀ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਕੈਦੀਆਂ ਦੇ ਨਾਲ। ਪਰ ਬਾਬਾ ਨਾਨਕ ਜੀ ਨੇ ਐਸੀ ਕਿਰਪਾ ਕੀਤੀ, ਐਸੀ ਬਖਸ਼ਿਸ਼ ਕੀਤੀ, ਉੱਥੇ ਰਹਿਣ ਵਾਲੇ ਜੇਲ੍ਹਾਂ ਦੇ ਵਿੱਚ ਬੈਠੇ ਕੈਦੀਆਂ ਨੂੰ ਵੀ ਨਿਰਭਉ ਬਣਾਤਾ। ਉਹ ਵੀ ਬਾਬੇ ਨਾਨਕ ਦੇ ਵਾਂਗ ਸਿਫਤ ਗਾਉਣ ਲੱਗੇ, ਰੱਬ ਦੀ ਸਿਫਤ ਵਿੱਚ ਹੋਣ ਲੱਗੇ ਤੇ ਬਾਬਰ ਘਬਰਾਇਆ, ਡਰਿਆ, ਸਹਿਮਿਆ ਤੇ ਉਹ ਝੁਕ ਗਿਆ। ਗੁਰੂ ਨਾਨਕ ਸਾਹਿਬ ਜੀ ਨੇ ਉਹ ਨਾਲ ਰਹਿਣ ਵਾਲੇ ਗਰੀਬਾਂ ਦੇ ਅੰਦਰ ਵੀ ਐਸੀ ਸੋਚ ਭਰ ਦਿੱਤੀ ਜੇਲ੍ਹ ਦੇ ਵਿੱਚ ਕਿ ਉਹਨਾਂ ਨੂੰ ਵੀ ਮਹਾਰਾਜ ਨੇ ਆਜ਼ਾਦ ਕਰਾਇਆ। ਨਿਰਭਉ, ਨਿਰਭਉ ਹੋਣਾ ਬੜਾ ਜ਼ਰੂਰੀ। ਜੇ ਤੁਸੀਂ ਨਿਰਭਉ ਨਹੀਂ ਤੇ ਯਾਦ ਰੱਖੋ ਤੁਹਾਨੂੰ ਕੋਈ ਵੀ ਆਪਣੇ ਅਧੀਨ ਕਰਕੇ ਡਰਾ ਕੇ ਤੇ ਆਪਣੀਆਂ ਉਂਗਲਾਂ ਤੇ ਨਚਾ ਲਵੇਗਾ। ਇਹ ਸੰਸਾਰ ਦੀ ਫਿਤਰਤ ਹੈ। ਸੰਸਾਰ ਵਿੱਚ ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ, ਬੜਾ ਕੁਛ ਹੁੰਦਾ ਹੈ। ਇਹ ਸੰਸਾਰ ਹੈ ਨਾ। ਗੁਰਦੇਵ ਜੀ ਕਹਿੰਦੇ ਮਨ ਰੇ ਸੱਚ ਮਿਲੈ ਭਉ ਜਾਏ। ਇਸ ਕਰਕੇ ਮਨ ਨੂੰ ਇਹ ਸੁਨੇਹਾ ਦੇ ਵੀ ਜੇ ਸੱਚ ਮਿਲ ਪਵੇ ਨਾ, ਡਰ ਮੁੱਕ ਜਾਂਦੇ ਆ, ਸਹਿਮ ਖਤਮ ਹੋ ਜਾਂਦੇ। ਭੈ ਬਿਨ ਨਿਰਭਉ ਕਿਉ ਥੀਐ, ਗੁਰਮੁਖ ਸ਼ਬਦ ਸਮਾਏ। ਜੇ ਅੰਦਰ ਭੈ ਹੈ ਤੇ ਫਿਰ ਬੰਦਾ ਕਹੀ ਜਾਵੇ ਵੀ ਮੈਂ ਨਿਰਭਉ ਹੋ ਜਾ, ਨਹੀਂ। ਇਹ ਤਦ ਵਰਤਣਾ ਹੈ ਸਾਰਾ ਵਰਤਾਰਾ ਗੁਰਮੁਖ ਸ਼ਬਦ ਸਮਾਏ। ਜਦੋਂ ਗੁਰੂ ਦੇ ਰਾਹੀਂ ਸ਼ਬਦ ਦੇ ਵਿੱਚ ਸਮਾ ਜਾਏ, ਜੁੜ ਜਾਏ, ਉਦੋਂ ਬੰਦਾ ਨਿਰਭਉ ਹੁੰਦਾ ਹੈ। ਸ਼ਬਦ ਹੀ ਇੱਕ ਵਡਮੁੱਲੀ ਤਾਕਤ ਹੈ ਜਿਹਨੇ ਬੰਦੇ ਨੂੰ ਨਿਰਭਉ ਕਰਨਾ ਹੈ। ਬੰਦੇ ਦਾ ਹਰ ਤਰ੍ਹਾਂ ਦਾ ਯਾਦ ਰੱਖੋ ਡਰ ਸਹਿਮ ਦੂਰ ਕਰ ਦੇਣਾ। ਗੁਰੂ ਸ਼ਬਦ ਤੋਂ ਬਗੈਰ ਦੂਜਾ ਸਹਾਰਾ ਕੋਈ ਨਹੀਂ। ਇਹ ਡਰ ਗੁਰੂ ਦੇ ਲੜ ਲੱਗ ਕੇ, ਗੁਰੂ ਦੇ ਚਰਨਾਂ ਵਿੱਚ ਜੁੜ ਕੇ ਮੁੱਕਦੇ ਆ। ਇਹ ਡਰ ਗੁਰੂ ਦੇ ਲੜ ਲੱਗ ਕੇ ਮੁੱਕਦਾ ਹੈ, ਖਤਮ ਹੁੰਦਾ ਹੈ। ਕਮਾਲ ਦੀ ਗੱਲ।
ਸਿੱਖ ਦੀ ਜੀਵਨੀ ਵੇਖੋ, ਸਿੱਖ ਚੌਰ ਕਰ ਰਿਹਾ ਹੈ ਗੁਰੂ ਸਾਹਿਬ ਨੂੰ, ਤੇ ਉਸ ਵਕਤ ਬਹਾਦਰ ਸ਼ਾਹ ਜਿਹੜਾ ਹੈ ਉਹ ਆਇਆ, ਗੁਰੂ ਕਲਗੀਧਰ ਪਿਤਾ ਦਾ ਸਮਾਂ। ਉਹਨੇ ਆ ਕੇ ਉਹਨੇ ਆਖਿਆ ਵੀ ਵੇਖੋ ਮੇਰੇ ਜਿੰਨੇ ਵੀ ਬਹਾਦਰ ਸਿਪਾਹੀ ਆ ਉਹ ਜ਼ੋਰ ਲਾ ਕੇ ਹਟ ਗਏ ਆ, ਜਿਹੜਾ ਆਦਮਖੋਰ ਸ਼ੇਰ ਹੈ ਇਹ ਸਾਡੇ ਕੋਲ ਫੜਿਆ ਨਹੀਂ ਜਾ ਰਿਹਾ। ਤੇ ਉਹ ਸਿੱਖ ਕਹਿੰਦਾ ਗੁਰੂ ਸਾਹਿਬ ਮੈਨੂੰ ਆਗਿਆ ਦਿਓ ਜਿਹੜਾ ਚੌਰ ਕਰ ਰਿਹਾ। ਉਹ ਸਿੱਖ ਗਿਆ, ਉਹਨੇ ਸ਼ੇਰ ਨੇ ਜਦੋਂ ਉਹਦੇ ਤੇ ਹਮਲਾ ਕੀਤਾ ਢਾਲ ਨਾਲ ਉਹਦੇ ਮੂੰਹ ਨੂੰ ਰੋਕ ਕੇ ਤੇ ਆਪਣੇ ਜਿਹੜਾ ਖੰਜਰ ਸੀ ਗੁਰੂ ਦਾ ਦਿੱਤਾ ਹੋਇਆ ਉਸ ਖੰਜਰ ਦੇ ਨਾਲ ਉਹਨੇ ਉਹਦਾ ਪੇਟ ਸਾਰਾ ਪਾੜ ਕੇ ਤੇ ਉਹਨੂੰ ਮਾਰ ਮੁਕਾਇਆ, ਉਹਦੀ ਖੱਲ ਲਿਆ ਕੇ ਗੁਰੂ ਸਾਹਿਬ ਦੇ ਅੱਗੇ ਰੱਖ ਦਿੱਤੀ। ਔਰ ਬਹਾਦਰ ਸ਼ਾਹ ਹੈਰਾਨ ਹੈ ਕਿ ਗੁਰੂ ਦਾ ਸਿੱਖ ਇੰਨਾ ਬਹਾਦਰ, ਇੰਨੀ ਹਿੰਮਤ, ਤੇ ਗੁਰੂ ਸਾਹਿਬ ਜੀ ਨੇ ਉਹਨੂੰ ਘੁੱਟ ਕੇ ਸੀਨੇ ਨਾਲ ਲਾਇਆ। ਸਿੱਖੀ ਹੈ ਨਿਰਭਉ ਵਾਲੀ, ਡਰਾਉਣਾ ਨਹੀਂ ਕਿਸੇ ਨੂੰ, ਨਾ ਕਿਸੇ ਤੋਂ ਡਰਨਾ, ਏਡੀ ਹਿੰਮਤ, ਏਡਾ ਜਜ਼ਬਾ, ਏਡੀ ਗੈਰਤ ਜਿਹੜੀ ਹੈ ਸਿੱਖ। ਇਸ ਕਰਕੇ ਗੁਰਦੇਵ ਗੁਰਦੇਵ ਪਾਤਸ਼ਾਹ ਜੀ ਨੇ ਕਿਹਾ ਏ ਕਿ ਨਿਰਭਉ ਹੋਣਾ ਏ ਜੇ ਤੇ ਗੁਰੂ ਦੇ ਸ਼ਬਦ ਵਿੱਚ ਸਮਾਉਣਾ ਪਵੇਗਾ, ਜੁੜਨਾ ਪਵੇਗਾ, ਓਨੀ ਦੇਰ ਤੱਕ ਨਿਰਭਉ ਨਹੀਂ ਬਣਿਆ ਜਾ ਸਕਦਾ। ਨਿਰਭਉ ਤਦ ਹੋਇਆ ਜਾ ਸਕਦਾ ਏ ਜੇ ਸ਼ਬਦ ਦੇ ਵਿੱਚ ਸਮਾ ਜਾਈਏ, ਜੁੜ ਜਾਈਏ। ਗੁਰਮੁਖ ਸ਼ਬਦ ਸਮਾਏ, ਇੱਕੋ ਇੱਕ ਤਰੀਕਾ ਹੈ ਨਿਰਭਉ ਹੋਣ ਦਾ, ਗੁਰੂ ਦਾ ਸ਼ਬਦ। ਗੁਰੂ ਦੇ ਸ਼ਬਦ ਜੁੜ, ਨਿਰਭਉ ਹੋ ਜਾਏਗਾ, ਕੋਈ ਡਰ ਕੋਈ ਤੌਖਲਾ ਨਹੀਂ। ਅੱਜ ਵੇਖੋ ਕਮਾਲ ਦੀ ਗੱਲ, ਬਿੱਲੀ ਰਸਤਾ ਕੱਟ ਜੇ ਤਾਂ ਬੰਦਾ ਘਬਰਾ ਜਾਂਦਾ ਹੈ। ਜੇ ਕੋਈ ਮੰਨ ਲਓ ਕਿ ਵਹਿਮ ਵਿੱਚ ਫਸਿਆ ਬੰਦਾ, ਚੁਰਾਹੇ ਦੇ ਵਿੱਚ ਕੋਈ ਲਾਲ ਧਾਗਾ, ਕੋਈ ਕਹਿ ਲਓ ਵੀ ਜਿਵੇਂ ਨਾਰੀਅਲ ਲਾਲ ਕੱਪੜਾ ਰੱਖ ਜਾਏ, ਅਸੀਂ ਤਾਂ ਵੀ ਘਬਰਾ ਜਾਂਦੇ ਆ। ਤੁਸੀਂ ਵੇਖੋ ਨਹਿਰਾਂ ਦੇ ਉੱਤੇ ਲੋਕ ਵਹਿਮਾਂ ਦੇ ਵਿੱਚ ਕਿੰਨੇ ਨਾਰੀਅਲ ਜਿਹੜੇ ਸੁੱਟਣ ਜਾਂਦੇ। ਤੇ ਇੱਕ ਵਾਰ ਕਿਸੇ ਪੰਡਤ ਦੇ ਕੋਲੋਂ ਨਾ ਕਿਸੇ ਨੇ ਕੁਝ ਕਰਾ ਕੇ, ਕੀਤਾ ਕਰਾਇਆ ਜਿਹਨੂੰ ਕਹਿ ਦਿੰਦੇ ਆ, ਉਹ ਕੁਝ ਕਰਾ ਕੇ ਤੇ ਉਹਨੇ ਕਿਹਾ ਵੀ ਇਹ ਨਾਰੀਅਲ ਜਿਹੜੇ ਆ ਇਹ ਤੂੰ ਨਹਿਰ ਦੇ ਵਿੱਚ ਸੁੱਟ ਦੇਣੇ ਜਾਂਦੇ ਆ। ਉਹਨੇ ਇੱਕ ਇੱਕ ਲਿਫਾਫੇ 'ਚ ਪੰਜ ਲੱਖ ਰੁਪਈਆ ਸੀ, ਗੱਡੀ ਵਿੱਚ ਬੈਠੇ ਤੇ ਇੱਕ ਲਿਫਾਫੇ ਦੇ ਵਿੱਚ ਨਾਰੀਅਲ ਰੱਖੇ ਹੋਏ ਸਨ। ਉਹ ਜਿਹੜਾ ਨਾਰੀਅਲ ਵਾਲਾ ਲਿਫਾਫਾ ਸੀ ਉਹ ਤੇ ਫੜਿਆ ਨਹੀਂ, ਉਹ ਪੈਸਿਆਂ ਵਾਲਾ ਲਿਫਾਫਾ ਕਾਲਾ, ਦੋਨੋਂ ਬਲੈਕ ਸਨ, ਕਾਲੇ ਸਨ ਲਿਫਾਫੇ, ਜਿਹੜਾ ਪੈਸਿਆਂ ਵਾਲਾ ਸੀ ਉਹ ਚੁੱਕ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ। ਦੂਰ ਜਾ ਕੇ ਪਤਾ ਲੱਗਾ ਵੀ ਅਸੀਂ ਤੇ ਨਾਰੀਅਲ ਸੁੱਟਣ ਦੀ ਬਜਾਏ ਪੰਜ ਲੱਖ ਰੁਪਇਆ ਹੀ ਸੁੱਟ ਆਏ। ਉਹ ਬਾਬੇ ਨੇ ਪੰਜ ਲੱਖ ਪੈਸਾ ਹੀ ਉਹਨਾਂ ਦਾ ਵਹਿਮ ਦੇ ਵਿੱਚ ਜਿਹੜਾ ਵਾ ਪਾਣੀ ਦੇ ਵਿੱਚ ਸੁਟਾ ਦਿੱਤਾ। ਜਿੰਨੇ ਬਚੇ ਬਚੇ, ਬਾਕੀ ਗਲ ਗੁਲ ਗਏ। ਕਹਿਣ ਦਾ ਭਾਵ ਕਿ ਲੋਕ ਇੰਨੇ ਵਹਿਮਾਂ ਵਿੱਚ, ਪਖੰਡਾਂ ਵਿੱਚ ਫਸੇ ਆ, ਇੰਨੇ ਡਰੇ ਹੋਏ ਆ, ਇਹਨਾਂ ਇਸੇ ਡਰ ਦਾ ਹੀ ਫਾਇਦਾ ਇਹ ਜੋਤਸ਼ੀ, ਇਹ ਪਾਂਡੇ, ਇਹ ਬਾਬੇ ਜਿਹੜਾ ਚੁੱਕ ਰਹੇ ਆ। ਇਹ ਜਿੰਨੇ ਬਾਬੇ ਆ ਜਿਹੜੇ ਚੁੰਮਟੇ ਮਾਰਨ ਵਾਲੇ ਆ, ਸਿਰ ਘੁਮਾਉਣ ਵਾਲੇ ਆ, ਇਹ ਸਾਰੇ ਇਸੇ ਚੀਜ਼ ਦਾ ਫਾਇਦਾ ਚੁੱਕ ਰਹੇ ਆ।
ਔਰ ਇਸ ਫਾਇ ਇਸ ਫਾਇਦੇ ਨਾਲ ਉਹ ਆਪਣੇ ਘਰ ਘਾਟ ਚਲਾ ਰਹੇ ਆ, ਪਰ ਸਾਨੂੰ ਪਤਾ ਨਹੀਂ ਸਾਡੇ ਡਰ ਕਰਕੇ ਇਹ ਦੁਕਾਨਾਂ ਚੱਲ ਰਹੀਆਂ ਨੇ। ਧਰਮ ਦੇ ਨਾਂ ਤੇ ਜਿੰਨੀਆਂ ਦੁਕਾਨਾਂ ਨੇ ਸਾਡੇ ਡਰ ਕਰਕੇ ਚੱਲ ਰਹੀਆਂ ਨੇ। ਜੇ ਅਸੀਂ ਘਬਰਾਈਏ ਡਰੀਏ ਨਾ ਤੇ ਅਜਿਹੇ ਹਾਲਾਤ ਨਾ ਹੋਣ। ਅਸੀਂ ਡਰ ਰਹੇ ਹਾਂ, ਘਬਰਾ ਰਹੇ ਹਾਂ, ਜਿਹਦੇ ਕਰਕੇ ਇਹ ਹਾਲਾਤ ਨੇ ਔਰ ਇਹਨਾਂ ਲੋਕਾਂ ਦੀਆਂ ਦੁਕਾਨਾਂ ਚੱਲ ਰਹੀਆਂ ਨੇ, ਸਾਡੇ ਡਰ ਦਾ ਫਾਇਦਾ ਲੈ ਰਹੇ ਆ। ਜਿੱਦਣ ਤੁਸੀਂ ਬਾਣੀ ਨਾਲ ਜੁੜ ਗਏ, ਜਿੱਦਣ ਗੁਰੂ ਦੀ ਬਾਣੀ ਦੇ ਵਿੱਚ ਆਪਣੀ ਸੁਰਤ ਜੋੜ ਲਈ, ਇਹਨਾਂ ਦੀਆਂ ਦੁਕਾਨਾਂ ਬੰਦ ਹੋ ਜਾਣੀਆਂ ਨੇ। ਇਹਨਾਂ ਪਖੰਡੀਆਂ ਦੀਆਂ, ਧਾਗੇ ਦੇਣ ਵਾਲਿਆਂ ਦੀਆਂ, ਗਲਾਂ 'ਚ ਪਾਉਣ ਵਾਲੇ। ਗੁਰਬਾਣੀ ਕਈਆਂ ਨੇ ਲਿਖ ਲਿਖ ਕੇ ਪਰਚੀਆਂ 'ਚ ਪਾ ਕੇ ਤੇ ਗਲਾਂ ਦੇ ਵਿੱਚ ਪਾ ਦਿੱਤੀ। ਉਹ ਹੱਦ ਹੋ ਗਈ। ਇੱਕ ਇੱਕ ਸੱਜਣ ਨੇ ਮੈਨੂੰ ਗੱਲ ਸੁਣਾਈ, ਉਹਨੇ ਆਖਿਆ, ਕਹਿੰਦਾ ਵੀ ਮੇਰੀ ਮਾਂ ਨਾ ਮੈਨੂੰ ਦਸਵੀਂ ਦੇ ਵਿੱਚ ਲੈ ਗਈ ਇੱਕ ਬਾਬੇ ਦੇ ਕੋਲ। ਦਸਵੀਂ ਦੇ ਪੇਪਰ ਸਨ ਤੇ ਮੇਰੀ ਮਾਂ ਉਸ ਬਾਬੇ ਦੇ ਕੋਲ ਜਾ ਕੇ ਕਹਿੰਦੀ ਆ ਕਿ ਬਾਬਾ ਜੀ, ਮੇਰੇ ਬੱਚੇ ਨੇ ਦਸਵੀਂ ਦੇ ਇਮਤਿਹਾਨ ਦੇਣੇ, ਪੇਪਰ ਦੇਣੇ ਆ, ਤੇ ਤੁਸੀਂ ਕਿਰਪਾ ਕਰੋ ਵੀ ਇਹ ਪਾਸ ਹੋ ਜਾਏ। ਉਹ ਬਾਬੇ ਨੇ ਲਾਚੀਆਂ ਮੰਗਾਈਆਂ, ਕਹਿੰਦਾ ਕਿੰਨੇ ਪੇਪਰ ਹੀ ਪੁੱਤਰਾ? ਉਹ ਕਹਿੰਦਾ ਜੀ ਹੈ ਕੋਈ ਪੰਜ ਸੱਤ ਪੇਪਰ। ਉਹਨੇ ਸਾਤੀ ਜਿਹੜੀਆਂ ਲਾਚੀਆਂ ਕੱਢ ਕੇ ਦੇਤੀਆਂ ਵੀ ਹਰ ਪੇਪਰ ਦੇ ਜਿਹੜਾ ਵਾ ਲਿਖਣ ਲੱਗਿਆਂ ਇਹ ਲਾਚੀ ਨਾਲ ਖਾ ਲੈਣੀ ਤੇ ਇਹਦੇ ਜਿਹੜਾ ਪੇਪਰ ਜਦੋਂ ਲਿਖੇ ਓਨੀ ਦੇਰ ਤੱਕ ਖਾਣੀ ਨਹੀਂ ਆ, ਮੂੰਹ ਦੇ ਵਿੱਚ ਹੀ ਰੱਖਣੀ ਆ। ਉਹ ਕਹਿੰਦਾ ਮੈਂ ਇਸੇ ਤਰ੍ਹਾਂ ਹੀ ਕੀਤਾ, ਪਰ ਫਿਰ ਵੀ ਆਂਦਾ ਮੈਂ ਫੇਲ ਹੋ ਗਿਆ। ਇਹ ਅਸਲ ਦੇ ਵਿੱਚ ਸਾਡਾ ਡਰ ਹੈ, ਵਹਿਮ ਹੈ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਮਾਨਤਾ ਦਿੰਦੇ ਹਾਂ ਤੇ ਅੱਜ ਲੋਕ ਇਹਨਾਂ ਗੱਲਾਂ ਦੇ ਵਿਸ਼ਵਾਸ ਕਰਕੇ ਤੇ ਧੜਾ ਧੜ ਹਰ ਜਗ੍ਹਾ ਇੱਟ ਪੁੱਟੋ ਤੇ ਜਗ੍ਹਾਵਾਂ ਜਿਹੜੀਆਂ ਪੈਦਾ ਹੋ ਰਹੀਆਂ ਨੇ ਪੰਜਾਬ ਦੀ ਧਰਤੀ ਤੇ, ਤੇ ਪੀਰਾਂ ਦੇ ਪੀਰ ਜਿਹੜੇ ਢੇਰਾਂ ਦੇ ਢੇਰ ਜਿਹੜੇ ਭਰੇ ਹੋਏ ਆ, ਤੇ ਇੱਥੇ ਜੰਮੂ ਦੇ ਵਿੱਚ ਵੀ ਮਾਫ ਕਰਿਓ ਸੰਗਤ ਜੀ, ਬਹੁਤ ਥਾਵਾਂ ਤੇ ਲੋਕ ਵਹਿਮਾਂ ਵਿੱਚ ਫਸੇ ਆ। ਮਹਾਰਾਜ ਜੀ ਕਹਿੰਦੇ ਤੇਰਾ ਸਹਿਮ ਡਰ ਦੂਰ ਕਿਵੇਂ ਹੋਣਾ ਹੈ? ਤੂੰ ਇਸ ਅਸਲੀ ਨੁਕਤੇ ਨੂੰ ਸਮਝ ਹੀ ਨਹੀਂ ਰਿਹਾ। ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ, ਗੁਰੂ ਦੀ ਸਿੱਖਿਆ, ਇਹਨੇ ਤੇਰੇ ਸਹਿਮ ਨੂੰ, ਵਹਿਮ ਨੂੰ ਦੂਰ ਕਰਨਾ ਹੈ। ਇਸ ਕਰਕੇ ਮਨ ਰੇ ਸੱਚ ਮਿਲੈ ਭਉ ਜਾਏ। ਇਸ ਕਰਕੇ ਹੇ ਮਨ, ਜਿੱਦਣ ਸੱਚ ਮਿਲ ਗਿਆ ਉਦਣ ਡਰ ਮਿਟ ਜਾਏਗਾ, ਸਹਿਮ ਮਿਟ ਜਾਏਗਾ। ਭੈ ਬਿਨ ਨਿਰਭਉ ਕਿਉ ਥੀਐ? ਜੇ ਅੰਦਰ ਭੈ ਹੈ, ਡਰ ਹੈ, ਤੇ ਨਿਰਭਉ ਨਹੀਂ ਹੋਇਆ ਜਾ ਸਕਦਾ। ਨਿਰਭਉ ਹੋਣਾ ਹੈ ਤਾਂ ਫਿਰ ਕੀ ਕਰ? ਗੁਰਮੁਖ ਸ਼ਬਦ ਸਮਾਏ। ਗੁਰੂ ਦੇ ਸਨਮੁਖ ਹੋ, ਗੁਰੂ ਦੇ ਸ਼ਬਦ ਨੂੰ ਗ੍ਰਹਿਣ ਕਰ, ਗੁਰੂ ਦੇ ਸ਼ਬਦ ਨੂੰ ਜਪ। ਗੁਰੂ ਦੇ ਸ਼ਬਦ ਨੇ ਤੇਰੇ ਅੰਦਰ ਤਬਦੀਲੀ ਲਿਆਉਣੀ ਹੈ। ਗੁਰੂ ਦੇ ਸ਼ਬਦ ਨੂੰ ਵਿੱਚ ਆਪਣੇ ਮਨ ਨੂੰ, ਆਤਮਾ ਨੂੰ, ਆਪਣੀ ਸੁਰਤ ਨੂੰ ਜੋੜ ਲੈ। ਪਹਿਲੇ ਬੰਦ ਵਿੱਚ ਸਤਿਗੁਰੂ ਜੀ ਕਹਿੰਦੇ ਆ, ਐਸੀ ਬਖਸ਼ਿਸ਼ ਵਰਤੀ ਆ ਰੱਬ ਦੀ। ਵਿਕਾਰ ਹਨ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਨੇ ਬੜਾ ਸਤਾਇਆ ਸੀ, ਡਰਾਇਆ ਹੋਇਆ ਸੀ। ਇਹੀ ਡਰ ਸੀ ਨਾ ਅਸਲ 'ਚ ਵੀ ਮੈਨੂੰ ਲੁੱਟ ਨਾ ਲੈਣ, ਤਬਾਹ ਨਾ ਕਰ ਦੇਣ। ਗੁਰਦੇਵ ਜੀ ਕਹਿੰਦੇ ਭਲੀ ਸਰੀ ਜੇ ਉਬਰੀ ਹਉਮੈ ਮੋਈ ਕਰਾ। ਕਹਿੰਦੇ ਇਹ ਚੰਗਾ ਹੋਇਆ ਕਿ ਜਦੋਂ ਮੈਂ ਗੁਰੂ ਦੇ ਲੜ ਲੱਗਾ, ਗੁਰੂ ਦੇ ਸ਼ਬਦ ਵਿੱਚ ਸਮਾਇਆ ਤੇ ਜਿੰਦ ਵਿਕਾਰਾਂ ਤੋਂ ਬਚ ਗਈ। ਇਸ ਕਰਕੇ ਬਚੀ ਕਿਉਂਕਿ ਮੇਰੇ ਅੰਦਰ ਜਿਹੜੀ ਹਉਮੈ ਸੀ ਉਹ ਵੀ ਮਰ ਗਈ ਸ਼ਬਦ ਕਰਕੇ, ਸ਼ਬਦ ਦੀ ਤਾਕਤ ਕਰਕੇ। ਦੂਤ ਲੱਗੇ ਫਿਰ ਚਾਕਰੀ ਸਤਿਗੁਰ ਕਾ ਵੇਸਾ। ਤੇ ਜਿਹੜੇ ਦੂਤ ਆ ਕਹਿੰਦੇ ਉਹ ਵੀ ਜਿਹੜੇ ਵਿਕਾਰ ਆ ਉਹ ਮੇਰੇ ਚਾਕਰ ਬਣ ਗਏ। ਦੂਤ ਲੱਗੇ ਫਿਰ ਚਾਕਰੀ ਸਤਿਗੁਰ ਕਾ ਵੇਸਾ। ਪੰਚ ਦੂਤ ਮੋਹਿ ਸੰਸਾਰਾ, ਸਾਰੇ ਸੰਸਾਰ ਨੂੰ ਜਿਨ੍ਹਾਂ ਪੰਜ ਦੂਤਾਂ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ ਆਪਣੇ ਅਧੀਨ ਕੀਤਾ ਹੋਇਆ ਹੈ, ਉਹ ਦੂਤ ਜਿਹੜੇ ਆ ਉਹ ਮਿਟ ਗਏ, ਉਹ ਮੇਰੇ ਅਧੀਨ ਹੋ ਗਏ। ਸੰਤਾ ਮਾਨੋ ਦੂਤਾ ਡਾਨੋ ਇਹ ਕਟਵਾਰੀ ਮੇਰੀ। ਮਹਾਰਾਜ ਜੀ ਕਹਿੰਦੇ ਆ ਕਿ ਦੂਤ ਆਪਣੇ ਆਪ ਜਿਹੜੇ ਆ ਟਿਕ ਜਾਂਦੇ ਆ, ਬੈਠ ਜਾਂਦੇ ਆ। ਦੂਤਾਂ ਨੂੰ ਫਰਮਾਇਆ ਲੈ ਚੱਲੇ ਪਤ ਗਵਾਏ। ਮਹਾਰਾਜ ਦੀ ਬਾਣੀ ਦਾ ਬਚਨ ਹੈ ਕਿ ਜਿਹੜੇ ਦੂਤ ਆ ਉਹ ਇਸ ਗੱਲ ਤੇ ਬਿਲਕੁਲ ਜਿਹੜੇ ਵੱਖਰੇ ਹੋ ਜਾਂਦੇ ਆ। ਮਹਾਰਾਜ ਜੀ ਕਹਿੰਦੇ ਉਹ ਚਾਕਰੀ ਕਰਨ ਲੱਗ ਪੈਂਦੇ, ਸੇਵਾਦਾਰ ਬਣ ਜਾਂਦੇ ਆ। ਜੋ ਇਹ ਦੂਤ ਮੈਂ ਬਹੁਤ ਸਤਾਵੇ ਤੇ ਭਿਆਨਕ ਭਇਆ। ਜਿਹੜੇ ਦੂਤ ਬਹੁਤ ਸਤਾ ਰਹੇ ਸੀ ਉਹਨਾਂ ਲਈ ਬਹੁਤ ਔਖਾ ਵਕਤ ਆ ਗਿਆ, ਉਹ ਚਾਕਰ ਬਣ ਗਏ। ਮਹਾਰਾਜ ਜੀ ਕਹਿੰਦੇ ਸਤਿਗੁਰ ਕਾ ਵੇਸਾ, ਗੁਰੂ ਦੇ ਦਿਲਾਸੇ ਕਰਕੇ, ਭਰੋਸੇ ਕਰਕੇ ਹੀ ਇਹ ਅਵਸਥਾ ਬਣੀ। ਕਲਪ ਤਿਆਗੀ ਬਾਦ ਹੈ ਸੱਚਾ ਬੇਪਰਵਾਹ। ਸਦਾ ਥਿਰ ਰਹਿਣ ਵਾਲਾ ਜਿਹੜਾ ਪਰਮੇਸ਼ਰ ਹੈ ਉਹ ਬੇਪਰਵਾਹ, ਉਹ ਪਰਮੇਸ਼ਰ ਮੈਨੂੰ ਮਿਲ ਪਿਆ। ਮੇਰੇ ਅੰਦਰ ਦੀ ਜਿਹੜੀ ਮੋਹ ਹੈ, ਮਾਇਆ ਹੈ, ਉਹ ਵਿਅਰਥ ਕਲਪਨਾ ਜਿਹੜੀ ਹੈ ਉਹ ਫਿਰ ਮੈਂ ਛੱਡ ਦਿੱਤੀ। ਅੱਜ ਕਲਪ ਰਹੇ ਹਾਂ, ਵਹਿਮ ਦੇ ਵਿੱਚ ਡਿੱਗੇ ਹੋਏ ਹਾਂ, ਬੜਾ ਅੰਦਰੋਂ ਲਾਚਾਰ ਆ। ਪਰ ਜਦੋਂ ਸਦਾ ਥਿਰ ਰਹਿਣ ਵਾਲੇ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ ਉਦੋਂ ਫਿਰ ਬੰਦਾ ਨਿਰਭਉ ਹੋ ਜਾਂਦਾ, ਡਰ ਕਿਸੇ ਦਾ ਰਹਿੰਦਾ ਨਹੀਂ ਤੇ ਉੱਤਮ ਜੀਵਨ ਵਾਲਾ ਮਨੁੱਖ ਬਣ ਜਾਂਦਾ ਹੈ। ਮਾਇਆ ਮੋਹ ਸਭ ਮਿਟ ਜਾਂਦੇ ਆ। ਇਸ ਕਰਕੇ ਗੁਰਦੇਵ ਜੀ ਕਹਿੰਦੇ ਆ ਕਿ ਸੱਚ ਤੋਂ ਬਗੈਰ ਇਹ ਅਵਸਥਾ ਨਹੀਂ। ਮਨ ਰੇ ਸੱਚ ਮਿਲੇ ਪਉ ਜਾਏ, ਸੱਚ ਮਿਲੂਗਾ ਫਿਰ ਅੰਦਰ ਦਾ ਡਰ ਸਹਿਮ ਜਿਹੜਾ ਦੂਰ ਹੋਣਾ ਹੈ। ਭੈ ਬਿਨ ਨਿਰਭਉ ਕਿਉ ਥੀਐ ਗੁਰਮੁਖ ਸ਼ਬਦ ਸਮਾਏ। ਭੈ ਤੋਂ ਬਗੈਰ ਨਿਰਭਉ ਨਹੀਂ ਹੋਇਆ ਜਾ ਸਕਦਾ। ਗੁਰਮੁਖ ਸ਼ਬਦ ਸਮਾਏ, ਗੁਰੂ ਦੇ ਸ਼ਬਦ ਦੀ ਕੀਮਤ ਸਮਝ। ਜਿੱਦਣ ਗੁਰੂ ਦੇ ਸ਼ਬਦ ਰਾਹੀਂ ਤੇਰੇ ਜੀਵਨ ਦੇ ਵਿੱਚ ਇਹ ਅਵਸਥਾ ਬਣਨ ਲੱਗ ਪਈ, ਬਦਲਣ ਲੱਗ ਪਈ, ਸਹਿਮ ਵਹਿਮ ਦੂਰ ਹੋਣ ਲੱਗ ਪਏ, ਫਿਰ ਇੱਕ ਐਸੀ ਅੰਦਰੂਨੀ ਹਲਚਲ ਮਚਣੀ ਹੈ। ਗੁਰੂ ਗੁਰੂ ਜਪਦਿਆਂ ਗੁਰੂ ਦੀਆਂ ਅਥਾਹ ਬਖਸ਼ਿਸ਼ਾਂ ਵਰਤਣੀਆਂ ਨੇ। ਇਸ ਕਰਕੇ ਗੁਰਦੇਵ ਜੀ ਕਹਿੰਦੇ ਹਨ, ਕੇਤਾ ਆਖਣ ਆਖੀਐ ਆਖਣ ਤੋਟ ਨਾ ਹੋਏ। ਦੁਨੀਆ ਕਿੰਨਾ ਕੁਝ ਮੰਗਦੀ ਆ। ਅਰਦਾਸ ਅਸੀਂ ਕਰਦੇ ਹਾਂ ਨਾ ਗੁਰੂ ਦੇ ਕੋਲ ਆ ਕੇ, ਸਾਡੀਆਂ ਮੰਗਾਂ ਦੇ ਵਿੱਚ ਸਾਰਾ ਕੁਝ ਸੰਸਾਰੀ ਹੁੰਦਾ। ਸੰਸਾਰੀ ਪੁੱਤਰ ਮੰਗ ਲਏ, ਧਨ ਮੰਗ ਲਿਆ, ਸੁੱਖ ਮੰਗ ਲਏ, ਦੁਨਿਆ ਸਾਰਾ ਕੁਛ ਹੀ ਦੁਨਿਆ।
ਸਤਿਗੁਰੂ ਨੇ ਬਾਣੀ ਦੇ ਵਿੱਚ ਕੀ ਕਿਸ ਗੱਲ ਦਾ ਜ਼ਿਕਰ ਕੀਤਾ ਹੈ? ਮੰਗ ਮੰਗਣੀ ਹੈ, ਪਰ ਕਿਹੜੀ? ਦੁਨਿਆਵੀ ਨਹੀਂ, ਰੂਹਾਨੀਅਤ ਵਾਲੀ। ਗੁਰਬਾਣੀ ਦਾ ਇੱਕ ਬਚਨ ਹੈ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਨਾਮ ਦੀ ਬਖਸ਼ਿਸ਼ ਕਰ ਮੇਰੇ ਕਰਤਾਰ, ਤਾਂ ਕਿ ਮੇਰੇ ਮਨ ਦੀ ਜਿਹੜੀ ਭੁੱਖ ਹੈ ਉਹ ਮਿਟ ਜਾਏ। ਮੰਗਣ ਵਾਲੇ ਕੇਤੜੇ ਦਾਤਾ ਏਕੋ। ਮੰਗਣ ਵਾਲਿਆਂ ਦੀ ਗਿਣਤੀ ਬਹੁਤ ਹੈ, ਮੰਗਣ ਵਾਲਿਆਂ ਦੀ ਗਿਣਤੀ ਕੋਈ ਨਹੀਂ। ਉਹਦੇ ਦਰ ਤੇ ਮੰਗਣ ਵਾਲੇ ਕੋਈ ਕੁਝ ਮੰਗ ਰਿਹਾ, ਕੋਈ ਕੁਝ ਮੰਗ ਰਿਹਾ, ਕੋਈ ਦੁੱਧ, ਕੋਈ ਪੁੱਤ, ਕੋਈ ਕੁਝ ਮੰਗ ਰਿਹਾ ਹੈ। ਪਰ ਗੁਰਦੇਵ ਜੀ ਕਹਿੰਦੇ ਮੰਗਣਾ ਹੈ ਤੇ ਰੱਬ ਦੇ ਨਾਮ ਨੂੰ ਮੰਗ, ਕਿਉਂਕਿ ਮੰਗਣ ਵਾਲਿਆਂ ਦੀ ਗਿਣਤੀ ਬਹੁਤ ਹੈ, ਪਰ ਵਿਰਲੇ ਹੀ ਇਹ ਦਾਤ ਮੰਗਦੇ ਆ। ਦਾਤਾ ਦੇਣ ਵਾਲਾ ਤੇ ਇੱਕੋ ਕਰਤਾਰ ਹੈ ਨਾ, ਦਾਤਾ ਏਕੋ ਸੋਏ। ਜਿਸ ਕੇ ਜੀ ਪ੍ਰਾਣ ਹੈ ਮਨ ਵਸਿਐ ਸੁਖ ਹੋਏ। ਕਹਿੰਦੇ ਵੀ ਜਿਸ ਪਰਮਾਤਮਾ ਨੇ ਇਹ ਜਿੰਦ ਦਿੱਤੀ, ਪ੍ਰਾਣ ਦਿੱਤੇ, ਉਹ ਜਦੋਂ ਮਨ ਵਿੱਚ ਵਸਦਾ ਹੈ ਫਿਰ ਸੁੱਖ ਹੁੰਦਾ ਹੈ, ਫਿਰ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਸੁੱਖ ਤੋਂ ਬਗੈਰ ਜੀਵਨ ਨਹੀਂ। ਆਤਮਿਕ ਸੁੱਖ ਦੀ ਪ੍ਰਾਪਤੀ ਕਰਨੀ ਬਹੁਤ ਬਹੁਤ ਜ਼ਰੂਰੀ ਹੈ। ਆਤਮਿਕ ਪੱਧਰ ਦਾ ਜਿਹੜਾ ਸੁੱਖ ਹੈ, ਇਹਨੇ ਸਾਡੇ ਜੀਵਨ ਨੂੰ ਸਵਾਰਨਾ ਹੈ। ਇਸ ਕਰਕੇ ਗੁਰਦੇਵ ਜੀ ਕਹਿੰਦੇ ਆ ਕਿ ਆਤਮਿਕ ਪੱਧਰ ਦੇ ਸੁੱਖ ਦੀ ਤਿਆਰੀ ਲਈ ਤੂੰ ਵਾਹਿਗੁਰੂ ਦੇ ਜਾਪ ਵਿੱਚ ਜੁੜਿਆ ਕਰ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ ਇਹਦੇ ਨਾਲ ਤੇਰੇ ਅੰਦਰ ਵਹਿਮ ਡਰ ਦੂਰ ਹੋ ਜਾਣਗੇ। ਨਹੀਂ ਤੇ ਇੱਕ ਗੱਲ ਯਾਦ ਰੱਖ, ਜੇ ਉਹ ਪੰਜ ਵਿਕਾਰ ਤੇਰੇ ਅਧੀਨ ਨਾ ਹੋਏ, ਤੂੰ ਉਹਨਾਂ ਦੇ ਅਧੀਨ ਹੋ ਗਿਆ, ਤੇ ਫਿਰ ਪਤਾ ਕੀ ਹੋਣਾ? ਤੂੰ ਇੰਨੀ ਗੱਲ ਫਿਰ ਕਹਿਣੀ ਆ, ਮੈਂ ਇਕੱਲਾ ਰਹਿ ਗਿਆ। ਅਵਰ ਪੰਚ ਹਮ ਏਕ ਜਨਾ, ਉਹ ਵਿਕਾਰ ਪੰਜ ਨੇ ਤੇਰੇ ਤੇ ਧਾਵਾ ਬੋਲਣ ਵਾਲੇ। ਵੇਖੋ, ਇੱਕ ਦੁੱਖ ਕਰਕੇ ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਇੱਕ ਦੁੱਖ ਕਰਕੇ ਉਹ ਬਿਨਸ ਗਏ, ਕਿਉਂਕਿ ਇੱਕ ਇੱਕ ਜਾਣੇ ਨੂੰ ਕੱਲਾ ਕੱਲਾ ਵਿਕਾਰ ਚੰਬੜਿਆ ਸੀ, ਤੈਨੂੰ ਤੇ ਪੰਜ ਚੰਬੜਿਆ। ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਕਹਿੰਦੇ ਵੀ ਜਿਹਨੂੰ ਪੰਜ ਚੰਬੜੇ ਉਹਦਾ ਕੀ ਬਣੇਗਾ? ਅਵਰ ਪੰਚ ਹਮ ਏਕ ਜਨਾ, ਅਸੀਂ ਇਕੱਲੇ ਆ, ਉਹ ਪੰਜ ਨੇ। ਅਵਰ ਪੰਚ ਹਮ ਏਕ ਜਨਾ ਕਿਉ ਰਾਖੋ ਕਰ ਬਾਰ ਮਨਾ। ਕਹਿੰਦੇ ਫਿਰ ਮੈਂ ਕਿਵੇਂ ਉਸ ਵਾਹਿਗੁਰੂ ਪਰਮੇਸ਼ਰ ਮਾਲਕ ਜੀ ਆਪਣੇ ਆਪ ਨੂੰ ਬਚਾਵਾਂ? ਪੰਜ ਧਾਵਾ ਬੋਲਣ ਵਾਲੇ ਮੇਰੇ ਤੇ ਆ ਗਏ ਇਹ ਦੂਤ। ਮਹਾਰਾਜ ਕਹਿੰਦੇ ਇਹਨਾਂ ਨੂੰ ਵੱਸ 'ਚ ਕਰਨਾ ਹੀ। ਸ਼੍ਰੀ ਰਾਮ ਨਾਮਾ ਉਚਰ ਮਨਾ, ਵਾਹਿਗੁਰੂ ਦੇ ਜਾਪ ਨੂੰ ਜਪਿਆ ਕਰ, ਵਾਹਿਗੁਰੂ ਦੇ ਸਿਮਰਨ ਨੂੰ ਕਰਿਆ ਕਰ। ਜਦੋਂ ਤੂੰ ਵਾਹਿਗੁਰੂ ਦੇ ਸਿਮਰਨ ਵਿੱਚ ਸੁਰਤ ਜੋੜੇਗਾ, ਫਿਰ ਤੇਰੇ ਅੰਦਰ ਉਹ ਇਕਾਗਰਤਾ ਬਣਨੀ ਹੈ, ਫਿਰ ਉਹ ਉੱਤਮਤਾਈ ਆਉਣੀ ਹੈ।
ਫਿਰ ਤੂੰ ਇਹਨਾਂ ਨੂੰ ਵਸ ਵਿੱਚ ਕਰ ਲਵੇਂਗਾ। ਜੇ ਨਹੀਂ ਕਰ ਸਕਿਆ, ਆ ਗਏ ਜਮ ਦਲ ਬਿਖਮ ਕਣਾ, ਫਿਰ ਵਿਕਾਰਾਂ ਦਾ ਜਮ ਦਲ ਜਿਹੜਾ ਉਹ ਤੈਨੂੰ ਲੈ ਡੁੱਬੇਗਾ। ਇਸ ਕਰਕੇ ਗੁਰਦੇਵ ਜੀ ਕਹਿੰਦੇ ਆ, ਜਗ ਸੁਪਨਾ ਬਾਜੀ ਬਣੀ ਖਿਨ ਮੈਂ ਖੇਲ ਖਿਲਾਏ। ਸਾਰਾ ਜਗਤ ਬਾਜੀ ਦੀ ਤਰ੍ਹਾਂ ਹੈ। ਪਰਮੇਸ਼ਰ ਜਗਤ ਵਿੱਚ ਸਾਰੇ ਖੇਡ ਖੇਡ ਰਿਹਾ ਹੈ, ਅਸੀਂ ਸਾਰੇ ਇੱਕ ਤਰ੍ਹਾਂ ਦੇ ਖਿਡੌਣੇ ਆ। ਇਸ ਕਰਕੇ ਇਸ ਸੁਪਨੇ ਰੂਪੀ ਜਗਤ ਦੀ ਜਿਹੜੀ ਹੈ ਨਾ ਸੱਚਾਈ ਸਮਝ ਲੈ। ਇਹ ਜਗਤ ਸੁਪਨੇ ਵਰਗਾ ਹੈ। ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨੰ। ਮਹਾਰਾਜ ਜੀ ਕਹਿੰਦੇ ਸੰਜੋਗੀ ਮਿਲ ਏਕ ਸਹਿ ਵਿਜੋਗੀ ਉੱਠ ਜਾਏ। ਇੱਥੇ ਮਹਾਰਾਜ ਜੀ ਕਹਿੰਦੇ ਸੰਜੋਗ ਸੱਤਿਆਂ ਨਾਲ ਪ੍ਰਾਣੀ ਮਿਲ ਕੇ ਇਕੱਠੇ ਹੁੰਦੇ ਆ, ਵਿਜੋਗ ਅਨੁਸਾਰ ਇੱਥੋਂ ਤੁਰ ਜਾਂਦੇ ਆ। ਇਸ ਕਰਕੇ ਇਹ ਸਾਰਾ ਕੁਝ ਵਰਤ ਰਿਹਾ ਹੈ। ਜੋ ਤਿਸ ਭਾਣਾ ਸੋ ਥੀਏ, ਅਵਰ ਨ ਕਰਨਾ ਜਾਏ। ਜੋ ਕੁਛ ਉਸ ਵਾਹਿਗੁਰੂ ਨੂੰ, ਕਰਤਾਰ ਨੂੰ ਭਾਉਂਦਾ ਏ, ਉਹੀ ਕੁਛ ਹੁੰਦਾ ਏ। ਦੂਜੇ ਬੰਦੇ ਦੀ ਕੋਈ ਹਿੰਮਤ ਨਹੀਂ ਕਿਸੇ ਦੀ ਕਿ ਕੋਈ ਕੁਝ ਕਰ ਸਕੇ। ਇਸ ਕਰਕੇ ਜੋ ਕੁਛ ਪਰਮੇਸ਼ਰ ਨੂੰ ਚੰਗਾ ਲੱਗਦਾ ਏ ਉਹ ਕਰ ਰਿਹਾ, ਇਹ ਉਹਦੀਆਂ ਉਹ ਖੇਡ ਰਿਹਾ ਹੈ ਸੰਸਾਰ ਦੇ ਵਿੱਚ। ਅਸੀਂ ਸਾਰੇ ਖਿਡੌਣੇ ਆ, ਇਹ ਗੱਲ ਅਸੀਂ ਸਮਝ ਲਈਏ ਤੇ ਅਸੀਂ ਜੇ ਉਹਦੀ ਸਿਫਤ ਕਰਾਂਗੇ ਫਿਰ ਸਾਨੂੰ ਚੰਗੀ ਖੇਡ ਵਿੱਚ ਪਾ ਲਵੇਗਾ। ਗੁਰਮੁਖ ਵਸਤ ਵਸਾਈਐ ਸੱਚ ਵਖਰ ਸੱਚ ਰਾਹ। ਸਦਾ ਥਿਰ ਰਹਿਣ ਵਾਲਾ ਜਿਹੜਾ ਪਰਮੇਸ਼ਰ ਹੈ, ਪ੍ਰਭੂ ਹੈ, ਅਸਲ ਸੌਦਾ ਤੇ ਅਸਲ ਪੂੰਜੀ ਜਿਹੜੀ ਉਹ ਬਖਸ਼ਦਾ ਹੈ, ਇਹ ਸੌਦਾ ਗੁਰੂ ਦੇ ਰਾਹੀਂ ਹੀ ਖਰੀਦਿਆ ਜਾ ਸਕਦਾ ਹੈ। ਜਿਨੀ ਸੱਚ ਵਣਜਿਆ ਗੁਰ ਪੂਰੇ ਸ਼ਾਬਾਸ਼ ਸ਼ਾਬਾਸ਼ ਪ੍ਰਸੰਨ ਆਦਰ। ਜਿਨ੍ਹਾਂ ਬੰਦਿਆਂ ਨੇ ਇਹ ਸੱਚਾ ਸੌਦਾ ਖਰੀਦਿਆ ਹੈ, ਉਹਨਾਂ ਨੂੰ ਮਹਾਰਾਜ ਕਹਿੰਦੇ ਆ ਸ਼ਾਬਾਸ਼ ਹੈ। ਸਤਿਗੁਰੂ ਉਹਨਾਂ ਨੂੰ ਥਾਪਣਾ ਮਿਲਦੀ ਹੈ ਸਤਿਗੁਰੂ ਦੇ ਕੋਲੋਂ। ਮਹਾਰਾਜ ਕਹਿੰਦੇ ਆ ਵੀ ਬਹੁਤ ਵਧੀਆ ਕੀਤਾ, ਸਹੀ ਰਾਹ ਤੇ ਤੁਰ ਪਿਆ ਸੱਜਣਾ। ਨਾਨਕ ਵਸਤ ਪਛਾਣਸੀ ਸੱਚ ਸੌਦਾ ਜਿਸ ਪਾਸ। ਜਿਨ੍ਹਾਂ ਦੇ ਕੋਲ ਸੱਚਾ ਸੌਦਾ ਹੈ, ਇਹ ਵਸਤ ਜਿਹੜੀ ਹੈ ਉਹਦੀ ਕਦਰ ਕਰਨੀ ਵੀ ਉਹਨੂੰ ਪ੍ਰਾਪਤ ਹੁੰਦੀ ਹੈ। ਅੱਜ ਅਸੀਂ ਕਦਰ ਨਹੀਂ ਕਰਦੇ। ਬਾਣੀ ਬਾਣਾ ਸਾਡੇ ਕੋਲ ਹੈ, ਸਿੱਖੀ ਦੇ ਸਿਧਾਂਤ ਨੇ, ਕਿੰਨਾ ਕੁਛ ਹੈ, ਅੱਜ ਕਦਰ ਨਹੀਂ ਕਰਦੇ। ਅੱਜ ਲੋੜ ਹੈ ਸਾਨੂੰ ਕਦਰ ਕਰਨ ਦੀ। ਜਿਸ ਦੇ ਪਾਸ ਇਹ ਸੱਚਾ ਸੌਦਾ ਹੈ ਉਹਦਾ ਜੀਵਨ ਬਦਲ ਜਾਂਦਾ ਹੈ। ਬਾਣੀ ਨੇ ਤੇ ਬਾਣੇ ਨੇ ਸਾਡਾ ਜੀਵਨ ਚੇਂਜ ਕਰਨਾ ਹੈ। ਇਸ ਕਰਕੇ ਸਿੱਖੀ ਸਰੂਪ ਵੀ ਹੋਣਾ ਚਾਹੀਦਾ ਹੈ, ਆਤਮਿਕ ਰੂਪੀ ਸਿੱਖੀ ਵੀ ਜਿਹੜੀ ਆ ਉਹ ਸਾਨੂੰ ਪ੍ਰਾਪਤ ਹੋਣੀ ਚਾਹੀਦੀ ਹੈ। ਇਹ ਜ਼ਰੂਰਤ ਹੈ ਕਿ ਅਸੀਂ ਇਹਨਾਂ ਸਿਧਾਂਤਾਂ ਤੇ ਵਡਮੁੱਲੀਆਂ ਗੱਲਾਂ ਦੇ ਉੱਤੇ ਅੱਜ ਚਰਚਾ ਕਰੀਏ। ਬਹੁਤ ਜ਼ਰੂਰਤ ਹੈ, ਇਹਦੇ ਨਾਲ ਸਾਡਾ ਜੀਵਨ ਬਦਲਣਾ ਹੈ। ਸਾਹਿਬ ਕਿਰਪਾ ਕਰਨ। ਇਸ ਗਿਆਰ੍ਹਵੇਂ ਸ਼ਬਦ ਦੇ ਵਿੱਚ ਗੁਰਦੇਵ ਜੀ ਨੇ ਦੂਤਾਂ ਦਾ, ਵਿਕਾਰਾਂ ਦਾ, ਹੋਰ ਵਹਿਮ ਸਹਿਮ ਜਿਹੜਾ ਵਾ ਇਹਦੇ ਤੋਂ ਬਚ ਕੇ ਅਕਾਲ ਪੁਰਖ ਦੀ ਬੰਦਗੀ ਕਰਨ ਦੀ ਜਿਹੜਾ ਹੁਕਮ ਕੀਤਾ ਹੈ, ਗੁਰਮਤਿ ਦੇ ਉੱਤੇ ਪਹਿਰਾ ਦੇਣ ਦਾ ਅਸੀਂ ਯਤਨ ਕਰੀਏ। ਬੇਅੰਤ ਭੁੱਲਾਂ ਨੇ ਆਖਿਆ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।